ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਜਿਹੜੇ ਆਪਾਂ ਜ਼ਿਆਦੇ ਫੋਨ ਚਲਾਉਂਦੇ ਹਾਂ, ਜ਼ਿਆਦੇ ਫੋਨਾਂ ਵਿੱਚ ਗੱਲਾਂ ਕਰਦੇ ਹਾਂ, ਇੱਕ ਦੂਜੇ ਨੂੰ ਸਲਾਹਾਂ ਦਿੰਦੇ ਹਾਂ। ਅੱਜ ਕੱਲ੍ਹ ਕੋਈ ਵੀ ਨਿਆਣਾ ਨਹੀਂ ਕਿਸੇ ਦੀ ਸਲਾਹ ਲੈ ਕੇ ਕੋਈ ਖੁਸ਼ ਨਹੀਂ ਹੈਗਾ। ਬਸ ਆਪਣੇ ਰੱਬ ਦਾ ਨਾਂ ਆਪਾਂ ਸਾਰੇ ਜਣੇ ਲਿਆ ਕਰੀਏ। ਤੇ ਵਾਹਿਗੁਰੂ ਜੀ, ਕੁਝ ਵੱਧ ਘੱਟ ਮੇਰੇ ਤੋਂ ਬੋਲਿਆ ਜਾਵੇ ਤੇ ਮੈਨੂੰ ਮਾਫੀ ਦੇਣੀ ਜੀ। ਕਈ ਵਾਰ ਕਵਿਤਾ ਮੇਰੇ ਤੋਂ ਕਈ ਵਾਰ ਗਲਤ ਵੀ ਲਿਖੀ ਜਾਂਦੀ ਹੈ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਕਿਸੇ ਦੇ ਦਿਲ ਵਿੱਚ ਨਾ ਰਹਿ ਗਈਆਂ ਥਾਵਾਂ ਜੀ। ਅੱਜ ਕੱਲ੍ਹ ਕਿਸੇ ਦੇ ਦਿਲ ਵਿੱਚ ਨਾ ਰਹਿ ਗਈਆਂ ਥਾਵਾਂ ਜੀ। ਨਾ ਕਿਸੇ ਦੀ ਗੱਲ ਵਿੱਚ ਬੋਲੋ ਤੇ ਨਾ ਦੇਵੋ ਸਲਾਹਾਂ ਜੀ। ਨਾ ਕਿਸੇ ਦੀ ਗੱਲ ਵਿੱਚ ਬੋਲੋ ਤੇ ਨਾ ਦਿਓ ਸਲਾਹਾਂ ਜੀ। ਚੁੱਪ ਚਾਪ ਤੇ ਕੰਮ ਕਰੋ, ਨਾਲ ਗੁਰੂ ਧਿਆਵੋ ਜੀ। ਚੁੱਪ ਚਾਪ ਤੇ ਕੰਮ ਕਰੋ, ਨਾਲ ਗੁਰੂ ਧਿਆਵੋ ਜੀ। ਬਿਨ ਮਤਲਬ ਨਾ ਹਰ ਇੱਕ ਦੀ ਤੁਸੀਂ ਗੱਲ ਵਿੱਚ ਆਵੋ ਜੀ। ਬਿਨ ਮਤਲਬ ਨਾ ਹਰ ਇੱਕ ਦੀ ਤੁਸੀਂ ਗੱਲ ਵਿੱਚ ਆਓ ਜੀ। ਹਰ ਕੋਈ ਅੱਜ ਕੱਲ੍ਹ ਕਹਿੰਦਾ ਮੈਂ ਤਾਂ ਬੜਾ ਸਿਆਣਾ ਏ। ਹਰ ਕੋਈ ਅੱਜ ਕੱਲ੍ਹ ਕਹਿੰਦਾ ਮੈਂ ਤਾਂ ਬੜਾ ਸਿਆਣਾ ਏ। ਚੰਗੀ ਗੱਲ ਕਹਿ ਕੇ ਵੇਖੋ, ਕਹਿੰਦਾ ਮੈਂ ਨੀ ਨਿਆਣਾ ਏ। ਇੱਕ ਗੱਲ ਮੈਂ ਤਾਂ ਆਖਾਂ, ਮਨ ਬਾਣੀ ਵਿੱਚ ਲਾਓ ਜੀ। ਇੱਕ ਗੱਲ ਮੈਂ ਤਾਂ ਆਖਾਂ, ਮਨ ਬਾਣੀ ਵਿੱਚ ਲਾਓ ਜੀ। ਕਿਸੇ ਨੂੰ ਮੱਤਾਂ ਦਿੰਦੇ ਨਾ ਆਪਣਾ ਸਮਾਂ ਗਵਾਓ ਜੀ। ਕਿਸੇ ਨੂੰ ਮੱਤਾਂ ਦਿੰਦੇ ਨਾ ਆਪਣਾ ਸਮਾਂ ਗਵਾਓ ਜੀ। ਅੱਜ ਕੱਲ੍ਹ ਕਿਸੇ ਦੇ ਦਿਲ ਵਿੱਚ ਨਾ ਰਹਿ ਗਈਆਂ ਥਾਵਾਂ ਜੀ। ਨਾ ਕਿਸੇ ਦੀ ਗੱਲ ਵਿੱਚ ਬੋਲੋ ਤੇ ਨਾ ਦੇਵੋ ਸਲਾਹਾਂ ਜੀ। ਜ਼ਿਆਦੀ ਲੰਮੀ ਗੱਲ ਕਰਕੇ ਨਾ ਫੋਨ ਚਲਾਵੋ ਜੀ। ਜ਼ਿਆਦੀ ਲੰਮੀ ਗੱਲ ਕਰਕੇ ਨਾ ਫੋਨ ਚਲਾਓ ਜੀ। ਨਾ ਕਿਸੇ ਦੀ ਗੱਲ ਵਿੱਚ ਬੋਲੋ, ਨਾ ਪਿੱਛੋਂ ਪਛਤਾਓ ਜੀ। ਰੱਬ ਤੋਂ ਟੁੱਟੀ ਦੁਨੀਆ ਵੇਖੋ ਕਰਨ ਤਮਾਸ਼ੇ ਜੀ। ਰੱਬ ਤੋਂ ਟੁੱਟੀ ਦੁਨੀਆ ਵੇਖੋ ਕਰਨ ਤਮਾਸ਼ੇ ਜੀ। ਮਨ ਅੰਦਰੋਂ ਰਹਿੰਦਾ ਸੜਿਆ, ਬਾਹਰੋਂ ਨਕਲੀ ਹਾਸੇ ਜੀ। ਮਨ ਅੰਦਰੋਂ ਰਹਿੰਦਾ ਸੜਿਆ, ਬਾਹਰੋਂ ਨਕਲੀ ਹਾਸੇ ਜੀ। ਜਿਹੜਾ ਮੰਗੇ ਮੱਤ ਦਿਲ ਲਾ ਕੇ ਸਮਝਾਓ ਜੀ। ਜਿਹੜਾ ਮੰਗੇ ਮੱਤ ਦਿਲ ਲਾ ਕੇ ਸਮਝਾਓ ਜੀ। ਚੰਗੀ ਸਿੱਖਿਆ ਦੇ ਕੇ ਗੱਲ ਟਿਕਾਣੇ ਲਾਓ ਜੀ। ਚੰਗੀ ਸਿੱਖਿਆ ਦੇ ਕੇ ਗੱਲ ਟਿਕਾਣੇ ਲਾਓ ਜੀ।
ਜੇ ਵੱਧ ਘੱਟ ਤੇ ਲਿਖਿਆ ਤਾਂ ਮੈਂ ਮਾਫ਼ੀ ਮੰਗਦੀ ਜੀ। ਵੱਧ ਘੱਟ ਤੇ ਲਿਖਿਆ ਤਾਂ ਮੈਂ ਮਾਫ਼ੀ ਮੰਗਦੀ ਜੀ। ਸਤਿਗੁਰ ਨਾਨਕ ਹਰਦਮ ਤੁਹਾਡੀਆਂ ਮਿਹਰਾਂ ਮੰਗਦੀ ਜੀ। ਸਤਿਗੁਰ ਨਾਨਕ ਤੁਹਾਡੀਆਂ ਹਰਦਮ ਮਿਹਰਾਂ ਮੰਗਦੀ ਜੀ। ਵਾਹਿਗੁਰੂ, ਥੋੜ੍ਹੇ ਥੋੜ੍ਹੇ ਟੱਪੇ ਜੋੜ ਜੋੜ ਕੇ ਮੈਂ ਲਿਖੇ ਆ। ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫ਼ੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।